ਉਹ ਕਨਸਟੀਟੂਐਂਸੀ ਜਿਹੜੀ ਹੈ ਗਾਂਧੀ ਨਹਿਰੂ ਪਰਿਵਾਰ ਦੀ ਹੈ, ਠੀਕ ਹੈ। ਮੈਂ ਅੱਜ ਤੱਕ ਵੀ ਉਹੀ ਮੰਨਦਾ।
ਤੁਸੀਂ ਅਜੇ ਵੀ ਪੰਜਾਬ ਦੀ ਵੋਟ ਰੱਖੀ ਹੈ, ਇਹਦਾ ਖਾਸ ਕਾਰਨ?
Amethi ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ, ਪਹਿਲਾਂ ਵੀ ਦਿੰਦੇ ਸੀ। ਮੈਂ ਮਤਲਬ ਸਾਲ 2 ਸਾਲ ਤੋਂ ਨਹੀਂ ਹੈ, ਮੈਂ 40 ਸਾਲ ਤੋਂ ਉੱਥੇ। ਉਹ ਤੋਂ ਬਾਅਦ ਮੈਂ ਕੰਟੀਨਿਊ ਸਮਝੋ 1983 ਤੋਂ ਲੈ ਕੇ ਅੱਜ ਤੱਕ ਟਿਲ ਡੇਟ ਮੈਂ ਉੱਥੇ ਹੀ ਕੰਮ ਕਰ ਰਿਹਾ।
ਜਿਹੜੀ ਹਾਲ ਹੀ ਲੋਕ ਸਭਾ ਚੋਣਾਂ ਤੁਸੀਂ ਰਾਜਾ ਵੜਿੰਗ ਜੀ ਇੱਥੋਂ ਕੰਟੈਸਟ ਕਰ ਰਹੇ ਸੀ, ਉਹਨਾਂ ਨੂੰ ਵੀ ਵੋਟ ਪਾਈ ਹੈ ਤੇ ਹੁਣ ਭਾਰਤ ਭੂਸ਼ਣ ਆਸ਼ੂ ਨੂੰ ਪਾਉਂਗੇ। ਇੰਡਸਟਰੀਲਿਸਟ ਕਾਫੀ ਨੇ ਇਸ ਹਲਕੇ ਦੀ ਗੱਲ ਕਰੀਏ ਤਾਂ ਉਹ ਸੰਜੀਵ ਅਰੋੜਾ ਜੀ ਦੇ ਨਾਲ ਨੇ, ਇਹ ਕਈ ਲੋਕਾਂ ਦਾ ਇਹ ਮੰਨਣਾ, ਤੁਸੀਂ ਕਿਵੇਂ ਆਬਜ਼ਰਵ ਕਰਦੇ?
ਠੀਕ ਹੈ, ਆਮ ਆਦਮੀ ਜਿਹੜਾ ਹੈ ਉਹ ਆਸ਼ੂ ਦੇ ਨਾਲ ਖੜਾ ਹੈ। ਕਿ ਇਹਨਾਂ ਨੇ ਆਪਣੇ ਢਿੱਡ ਭਰਨ ਦੀ ਪਹਿਲਾਂ ਗੱਲ ਕੀਤੀ ਹੈ, ਵਿਕਾਸ ਗੁਰੂ ਜੀ ਤਾਂ ਬਾਅਦ ਦੀ ਗੱਲ ਹੈ, ਠੀਕ।
ਤੁਸੀਂ ਖਿੱਚਿਆ ਸਾਰਿਆਂ ਨੂੰ ਕਿ ਆਪਾਂ ਨੂੰ ਇੱਥੇ ਇੱਕ ਇੱਕ ਹੋ ਕੇ ਲੜਨ ਦੀ ਲੋੜ ਹੈ, ਤਾਂ ਹੀ ਕਾਂਗਰਸ ਦਾ ਕੁਝ ਬਣ ਸਕਦਾ।
ਤਾਂ ਅਸੀਂ ਸਾਰੇ ਜਣੇ ਮਤਲਬ ਇਹੀ ਕੰਮ ਕਰ ਰਹੇ ਹਾਂ ਕਿ ਸਾਡੇ ਸਾਰੇ ਇਕਜੁੱਟ ਹੋ ਕੇ ਲੜਨ। ਹੁਣ ਇਕਜੁੱਟਤਾ ਬਣ ਗਈ।
babushahi ਦੇਖ ਰਹੇ ਹੋ ਤੁਸੀਂ, ਲੁਧਿਆਣਾ ਪੱਛਮ ਦੀ ਜਿਮਨੀ ਚੋਣ ਦੀ ਤਿਆਰੀ ਜਿਹੜੀ ਹੈ ਪੂਰੀ ਜ਼ੋਰਾਂ ਤੇ ਹੈ ਹਰੇਕ ਪਾਰਟੀ ਦੀ ਗੱਲ ਕਰੀਏ ਤਾਂ, ਕਿਉਂਕਿ ਥੋੜ੍ਹੇ ਦਿਨ ਰਹਿ ਚੁੱਕੇ ਨੇ ਪੋਲਿੰਗ ਦੇ ਵਿੱਚ। ਕਾਂਗਰਸ ਦੀ ਗੱਲ ਕਰੀਏ, ਜਿੱਥੇ ਪੰਜਾਬ ਦੇ ਲਗਭਗ ਸਾਰੇ ਲੀਡਰ ਇਕੱਠੇ ਨਜ਼ਰ ਆ ਰਹੇ ਨੇ, ਉੱਥੇ ਹੀ ਹੁਣ ਜਿਹੜੇ ਦੇਸ਼ ਭਰ ਤੋਂ ਵੱਡੇ ਲੀਡਰ ਨੇ ਜਿਹੜੇ ਉਹ ਵੀ ਲੁਧਿਆਣਾ ਪਹੁੰਚ ਚੁੱਕੇ ਨੇ, ਕੈਂਪੇਨ ਦੇ ਵਿੱਚ ਕੁੱਦੇ ਨੇ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਕਿਸ਼ੋਰੀ ਲਾਲ ਸ਼ਰਮਾ ਦੇ ਨਾਲ, ਜਿਨ੍ਹਾਂ ਦਾ ਨਾਮ ਲੋਕ ਸਭਾ ਚੋਣਾਂ ਜਿਹੜੀਆਂ ਹੋਈਆਂ ਸੀਗੀਆਂ ਉਦੋਂ ਬਹੁਤ ਇੱਕ ਵੱਡਾ ਨਾਮ ਸੀਗਾ ਤੇ ਇੱਕ ਬੜਾ ਸੁਰਖੀਆਂ ਬਟੋਰੀਆਂ ਸੀ ਇਹਨਾਂ ਦੇ ਨਾਮ ਨੇ, ਜਦੋਂ ਇਹਨਾਂ ਨੇ ਸਮ੍ਰਿਤੀ ਇਰਾਨੀ ਨੂੰ ਹਰਾ ਕੇ ਜਿਹੜਾ ਸੀਗਾ ਕਾਂਗਰਸ ਦੇ ਮੁਤਾਬਿਕ ਇਹਨਾਂ ਨੇ ਰਾਹੁਲ ਗਾਂਧੀ ਜੀ ਦਾ ਬਦਲਾ ਲਿਆ ਸੀਗਾ। ਤੇ ਇੰਟਰਸਟਿੰਗ ਗੱਲ ਇਹ ਹੈ ਕਿ ਕਿਸ਼ੋਰੀ ਲਾਲ ਜੀ ਦੀ ਜਿਹੜੀ ਜੰਮਪਲ ਲੁਧਿਆਣੇ ਦੇ ਨੇ ਤੇ ਇਹਨਾਂ ਦੀ ਜਿਹੜੀ ਵੋਟ ਹੈ ਉਹ ਅਜੇ ਵੀ Ludhiana ਦੀ ਹੈ, ਬੇਸ਼ੱਕ ਇਹ Amethi ਦੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ। ਕਿਸ਼ੋਰੀ ਲਾਲ ਜੀ, ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ? Ludhiana ਤੁਹਾਡਾ ਆਪਣਾ ਬਰਥ ਪਲੇਸ ਵੀ ਹੈ।
नहीं, आपका हिंदी चैनल है या पंजाबी? ਪੰਜਾਬੀ ਹੈ, ਠੀਕ ਹੈ। ਨਹੀਂ, ਇੱਥੇ ਅੱਛਾ ਮਾਹੌਲ ਹੈ। ਮੈਂ ਦੇਖ ਰਿਹਾ ਕਿ ਮੈਂ ਕਿਉਂਕਿ ਨੋਮੀਨੇਸ਼ਨ 'ਚ ਵੀ ਆਇਆ ਸੀਗਾ, ਉਹ ਤੋਂ ਬਾਅਦ ਇੱਕ ਦਿਨ ਰੁਕ ਕੇ ਬਾਅਦ 'ਚ ਮੈਂ ਗਿਆ ਸੀਗਾ ਉੱਥੇ, ਅਤੇ ਮਾਹੌਲ ਅੱਛਾ ਹੈ ਕਿਉਂਕਿ ਦੇਖੋ ਵਰਕਰ ਨਾਲ ਤੁਰ ਪਿਆ। ਸਭ ਤੋਂ ਬੜੀ ਗੱਲ ਹੁੰਦੀ ਹੈ ਕਿ ਵਰਕਰ ਦੀ, ਅਤੇ ਵਰਕਰ ਨਾਲ ਤੁਰ ਪਿਆ ਅਤੇ ਮਾਹੌਲ ਅੱਛਾ ਲੱਗ ਰਿਹਾ ਕਿਉਂਕਿ ਮੈਂ ਉੱਥੋਂ ਰੈਗੂਲਰ ਲੋਕਾਂ ਦੀਆਂ ਪੋਸਟਾਂ ਵੀ ਆਉਂਦੀਆਂ ਸੀਗਾ, ਮੈਂ ਗੱਲ ਵੀ ਕਰਦਾ ਸੀਗਾ। ਔਰ ਸਭ ਤੋਂ ਬੜੀ ਗੱਲ ਹੈ ਕਿ ਮੇਰੀ ਟੀਮ ਇੱਥੇ ਆਈ ਹੋਈ ਹੈ Amethi ਰਾਏਬਰੇਲੀ ਦੀ, ਕਿ ਜਿਨ੍ਹਾਂ ਨੇ ਮੈਨੂੰ ਜਿਤਾਉਣ 'ਚ ਕੰਮ ਕੀਤਾ, ਉਹ ਇੱਥੇ ਮੈਂ ਇੱਥੇ ਲਗਾਇਆ ਕਿ ਸਾਡੇ ਇੱਥੇ Amethi, ਰਾਏਬਰੇਲੀ ਔਰ ਪ੍ਰਤਾਪਗੜ੍ਹ, ਸੁਲਤਾਨਪੁਰ ਦੇ ਬਹੁਤ ਸਾਰੇ ਵੋਟਰ ਸਾਡੇ ਇੱਥੇ ਰਹਿੰਦੇ ਆ। ਅਤੇ ਮੈਂ ਉਹਨਾਂ ਨੂੰ ਕਿਹਾ ਕਿ ਉਹਨਾਂ ਦੇ ਰਿਸ਼ਤੇਦਾਰਾਂ ਦਾ ਨਾਮ ਐਡਰੈਸ ਲੈ ਕੇ ਆਓ ਅਤੇ ਜਿਹੜੇ ਇੱਥੇ ਮਤਲਬ ਹੈ, ਕਿਉਂਕਿ ਇਹ ਮੇਰੇ ਇਲੈਕਸ਼ਨ 'ਚ ਵੀ ਜਾਂਦੇ ਆ, ਇਹ ਇੱਥੋਂ ਜਾਂਦੇ ਆ। ਤਾਂ ਹੁਣ ਇਹ ਐਸੀ ਕਨਸਟੀਟੂਐਂਸੀ ਦੇ ਰਹਿਣ ਵਾਲੇ ਆ, ਤਾਂ ਅਸੀਂ ਵੀ ਆਪਣੀ ਟੀਮ ਲੈ ਕੇ ਆਏ ਹਾਂ ਕਿ ਮੈਂ ਵੀ ਇਹਨਾਂ ਤੱਕ ਕੰਟੈਕਟ ਕਰਾਂ।
ਅੱਛਾ, ਤੁਹਾਡੇ ਤੇ ਤੁਸੀਂ ਬਹੁਤ ਵੱਡੀ ਸੀਟ ਤੇ ਜਿੱਤ ਹਾਸਲ ਕੀਤੀ ਜੀ, ਉਹ ਉਦੋਂ ਵੀ ਤੁਹਾਨੂੰ ਜਾਂ ਉਦੋਂ ਵੀ ਆਏ ਨਹੀਂ ਆਇਆ ਮਨ 'ਚ ਕਿ Amethi ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਮੈਂ ਵੋਟ ਹੁਣ ਉੱਥੋਂ ਦੀ ਕਰਵਾ ਲਾਂ? ਤੁਸੀਂ ਅਜੇ ਵੀ ਪੰਜਾਬ ਦੀ ਵੋਟ ਰੱਖੀ ਹੈ, ਇਹਦਾ ਖਾਸ ਕਾਰਨ ਕੀ ਹੈ?
ਦੇਖੋ, ਮੈਂ ਜਿੱਤਣ ਤੋਂ ਬਾਅਦ ਵੀ ਇਹੀ ਗੱਲ ਕਿਹਾ ਸੀਗਾ, ਉਹ ਕਨਸਟੀਟੂਐਂਸੀ ਜਿਹੜੀ ਹੈ ਗਾਂਧੀ ਨਹਿਰੂ ਪਰਿਵਾਰ ਦੀ ਹੈ, ਠੀਕ ਹੈ, ਮੈਂ ਅੱਜ ਤੱਕ ਵੀ ਉਹੀ ਮੰਨਦਾ। ਅਤੇ ਹੁਣ ਦੂਸਰਾ ਹੈ ਕਿ Amethi ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ ਹੈ, ਪਹਿਲਾਂ ਵੀ ਦਿੰਦੇ ਸੀ। ਮੈਂ ਮਤਲਬ ਸਾਲ 2 ਸਾਲ ਤੋਂ ਨਹੀਂ ਹੈ, ਮੈਂ 40 ਸਾਲ ਤੋਂ ਉੱਥੇ ਹਾਂ। ਮੈਂ ਗ੍ਰੈਜੂਏਸ਼ਨ ਕਰਨ ਆਰੀਆ ਕਾਲਜ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੈਂ ਰਾਜੀਵ ਦੇ ਨਾਲ ਇੱਕ ਟ੍ਰੇਨਿੰਗ ਪ੍ਰੋਗਰਾਮ ਸੀ ਇੱਥੇ, ਸਤਪਾਲ ਪ੍ਰਾਸ਼ਰ ਜੀ ਨੇ ਮੈਨੂੰ ਭੇਜਿਆ ਸੀ ਉੱਥੇ ਦਿੱਲੀ। ਤਾਂ ਉਹ ਤੋਂ ਬਾਅਦ ਮੈਂ ਰਾਹੁਲ ਜੀ, ਰਾਜੀਵ ਜੀ ਨੇ ਮੈਨੂੰ ਪਿਕ ਕੀਤਾ, ਆਪਣੀ ਕਨਸਟੀਟੂਐਂਸੀ ਲੈ ਗਏ। ਤਾਂ ਉਹ ਤੋਂ ਬਾਅਦ ਮੈਂ ਕੰਟੀਨਿਊ ਸਮਝੋ 1983 ਤੋਂ ਲੈ ਕੇ ਅੱਜ ਤੱਕ ਟਿਲ ਡੇਟ ਮੈਂ ਉੱਥੇ ਹੀ ਕੰਮ ਕਰ ਰਿਹਾ।
ਸਾਨੂੰ ਪਤਾ ਲੱਗਿਆ ਜੀ ਜਿਹੜੀ ਹਾਲ ਹੀ ਲੋਕ ਸਭਾ ਚੋਣਾਂ ਤੁਸੀਂ ਰਾਜਾ ਵੜਿੰਗ ਜੀ ਇੱਥੋਂ ਕੰਟੈਸਟ ਕਰ ਰਹੇ ਸੀ, ਉਹਨਾਂ ਨੂੰ ਵੀ ਵੋਟ ਪਾਈ ਹੈ, ਤੇ ਹੁਣ ਭਾਰਤ ਭੂਸ਼ਣ ਆਸ਼ੂ ਨੂੰ ਪਾਉਂਗੇ ਜੀ?
ਨਹੀਂ, ਮੇਰੀ ਵੋਟ ਸੈਂਟਰਲ 'ਚ ਹੈ, ਲੇਕਿਨ ਮੇਰੀ ਵੋਟ ਲੁਧਿਆਣੇ ਤੋਂ ਹੀ ਹੈ।
ਠੀਕ ਹੈ।
ਜੀ।
ਅੱਛਾ, ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ ਭਾਰਤ ਭੂਸ਼ਣ ਆਸ਼ੂ ਦਾ? ਸਿੱਧੇ ਤੌਰ ਤੇ ਫਾਈਟ ਜਿਹੜੀ ਹੈ ਉਹ ਰੂਲਿੰਗ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਨਾਲ ਦੇਖੀ ਜਾ ਰਹੀ ਹੈ, ਤੇ ਲੋਕਾਂ ਦਾ ਇਹ ਵੀ ਮੰਨਣਾ ਹੈ ਕਿ ਇੰਡਸਟਰੀਲਿਸਟ ਕਾਫੀ ਨੇ, ਇਸ ਹਲਕੇ ਦੀ ਗੱਲ ਕਰੀਏ ਤਾਂ ਉਹ ਸੰਜੀਵ ਅਰੋੜਾ ਜੀ ਦੇ ਨਾਲ ਨੇ, ਇਹ ਕਈ ਲੋਕਾਂ ਦਾ ਇਹ ਮੰਨਣਾ, ਤੁਸੀਂ ਕਿਵੇਂ ਆਬਜ਼ਰਵ ਕਰ ਰਹੇ ਹੋ?
ਨਹੀਂ, ਦੇਖੋ, ਇੰਡਸਟਰੀਲਿਸਟਾਂ ਦੀ ਕੁਛ ਮਜਬੂਰੀ ਹੋ ਸਕਦੀ ਹੈ, ਮੈਂ ਨਹੀਂ ਜਾਣਦਾ ਕਿ ਇਹ ਹੈ, ਕਿਉਂਕਿ ਮੈਂ ਹਾਲੇ ਮੇਰੀ ਟੀਮ ਵੀ ਮੈਨੂੰ ਰਿਪੋਰਟ ਕਰੇਗੀ। ਲੇਕਿਨ ਦੇਖੋ ਕੀ ਹੁੰਦਾ ਕਿ ਮੇਨ ਹੁੰਦਾ ਕਿ ਆਮ ਆਦਮੀ, ਠੀਕ ਹੈ, ਆਮ ਆਦਮੀ ਜਿਹੜਾ ਹੈ ਉਹ ਆਸ਼ੂ ਦੇ ਨਾਲ ਖੜ੍ਹਾ ਹੈ, ਔਰ ਕਾਂਗਰਸ ਦਾ ਆਮ ਵਰਕਰ ਜਿਹੜਾ ਹੈ ਉਹ ਆਸ਼ੂ ਦੇ ਨਾਲ ਖੜ੍ਹਾ ਹੈ, ਠੀਕ ਹੈ। ਆਸ਼ੂ ਜੀ ਦੇ ਕੰਮ ਇੱਥੇ ਬੋਲਦੇ ਹੈ, ਠੀਕ ਹੈ, ਇਸ ਕਰਕੇ ਉਹ ਲੋਕ ਜਾਣਦੇ ਆ ਕਿ ਸਾਡੀ, ਕਿਉਂਕਿ ਉਹਨਾਂ ਨੇ 3 ਸਾਲ ਇਹਨਾਂ ਨੂੰ ਵੀ ਦੇਖ ਲਿਆ, ਠੀਕ ਹੈ, ਗੱਲਾਂ ਹੀ ਹੈ ਖਾਲੀ। ਮਤਲਬ ਤੁਸੀਂ ਇਹ ਦੇਖ ਲਓ ਕਿ ਮੈਂ ਕਹਿਣਾ ਨਹੀਂ ਚਾਹ ਰਿਹਾ, ਤੁਸੀਂ ਪੱਤਰਕਾਰ ਲੋਕ ਹੋ, ਤੁਸੀਂ ਮੇਰੇ ਨਾਲੋਂ ਜ਼ਿਆਦਾ ਡੈਪਥ ਜਾਣਦੇ ਹੋਵੋਗੇ, ਕਿਉਂਕਿ ਮੇਰਾ ਡੇ ਟੂ ਡੇ ਮਤਲਬ ਨਹੀਂ ਹੈ, ਤੁਹਾਡਾ ਡੇ ਟੂ ਡੇ ਨਾਲ ਲੋਕਾਂ ਨਾਲ ਵਾਹ ਰਹਿੰਦਾ। ਤਾਂ ਮੇਰਾ ਇਹੀ ਕਹਿਣਾ ਹੈ ਕਿ ਤੁਸੀਂ ਦੇਖ ਲਓ ਕਿ ਇਹਨਾਂ ਨੇ ਆਪਣੇ ਢਿੱਡ ਭਰਨ ਦੀ ਪਹਿਲਾਂ ਗੱਲ ਕੀਤੀ ਹੈ, ਵਿਕਾਸ ਵਿਕੂਸ ਦੀ ਤਾਂ ਬਾਅਦ ਦੀ ਗੱਲ ਹੈ, ਠੀਕ ਹੈ। ਵਿਕਾਸ ਕੰਸੈਪਟ ਹੀ ਨਹੀਂ ਹੈ ਆਪ ਪਾਰਟੀ ਦਾ ਬੇਸਿਕਲੀ।
ਜੀ। ਅੱਛਾ, ਇੱਕ ਜੀ ਸ਼ਰਮਾ ਜੀ, ਇਹ ਚੀਜ਼ ਕਾਂਗਰਸ 'ਚ ਬੜੀ ਦੇਖੀ ਜਾਂਦੀ ਜਿਹੜੀ ਇਨਫਾਈਟਿੰਗ ਹੁੰਦੀ ਹੈ। ਇਸ ਵੇਲੇ ਵੀ ਜਦੋਂ ਕੈਂਡੀਡੇਟ ਅਨਾਉਂਸ ਕਰਤਾ ਸੀ ਭਾਰਤ ਭੂਸ਼ਣ ਆਸ਼ੂ ਜੀ ਨੂੰ, ਉਸ ਤੋਂ ਬਾਅਦ ਵੀ ਖੁੱਲ੍ਹ ਕੇ ਦੇਖਿਆ ਗਿਆ ਕਿ ਕਾਂਗਰਸ 'ਚ ਇਕਜੁੱਟਤਾ ਨਹੀਂ ਸੀ। ਹਾਲਾਂਕਿ ਹੁਣ ਤੁਸੀਂ ਆਏ ਹੋ, ਹੁਣ ਸਾਰੇ ਲੀਡਰ ਇਕੱਠੇ ਨੇ, ਨੋ ਡਾਊਟ। ਇਹ ਗੱਲਾਂ ਸਾਹਮਣੇ ਆਈਆਂ ਕਿ ਤੁਸੀਂ ਮੀਟਿੰਗ ਲਈ ਹੈ, ਤੁਸੀਂ ਖਿੱਚਿਆ ਸਾਰਿਆਂ ਨੂੰ ਕਿ ਆਪਾਂ ਨੂੰ ਇੱਥੇ ਇੱਕ ਇੱਕ ਹੋ ਕੇ ਲੜਨ ਦੀ ਲੋੜ ਹੈ, ਤਾਂ ਹੀ ਕਾਂਗਰਸ ਦਾ ਕੁਝ ਬਣ ਸਕਦਾ, ਨਹੀਂ ਤਾਂ ਆਪਾਂ ਆਪਦੇ ਆਪ ਨੂੰ ਹੀ ਹਰਾ ਲਾਂਗੇ। ਇਸ ਤਰ੍ਹਾਂ ਦਾ ਕੁਝ ਹੋਇਆ ਸੀਗਾ ਕਿ ਉਹ ਉੱਤੋਂ ਤੁਹਾਡੇ ਵਰਗੇ ਜਿਹੜੇ ਲੀਡਰ ਨੇ ਉਹਨਾਂ ਨੂੰ ਆ ਕੇ ਇੰਟਰਵੀਨ ਕਰਨਾ ਪਿਆ?
ਨਹੀਂ, ਮੈਂ ਇੰਟਰਵਿਊ ਨਹੀਂ, ਕੋਈ ਮੈਂ ਤਾਂ ਇੱਥੇ ਦਾ ਲੋਕਲ ਹਾਂ, ਤਾਂ ਮੇਰਾ ਤਾਂ ਆਉਣਾ ਫਰਜ਼ ਸੀਗਾ, ਚਾਹੇ ਦੂਸਰਾ ਆਸ਼ੂ ਦਾ ਇਲੈਕਸ਼ਨ ਨਹੀਂ ਹੁੰਦਾ, ਦੂਸਰਾ ਵੀ, ਤਦ ਵੀ ਮੈਂ ਆਉਂਦਾ ਇੱਥੇ। ਮਤਲਬ ਮੇਨ ਹੈ ਕਿ ਸਾਡੇ ਜਿਹੜੇ ਪ੍ਰਭਾਰੀ ਹੈ ਬਘੇਲਾ ਸਾਹਿਬ, ਉਹ ਇੱਥੇ ਆਏ ਸੀਗੇ, ਸਾਡੇ ਸਾਹਿਬ ਪ੍ਰਭਾਰੀ ਹੈ ਉਹ ਇੱਥੇ ਬੈਠੇ ਹੀ ਹੈ ਕੰਟੀਨਿਊ, ਰਾਣਾ ਜੀ ਇੱਥੇ ਬੈਠੇ ਹੈ, ਹਾਂ, ਅਤੇ ਸਾਰੇ ਬੈਠੇ ਹੈ, ਮਨੋਜ ਯਾਦਵ ਜੀ ਇਹ ਮੇਰੇ ਨਾਲ ਰਾਏਬਰੇਲੀ ਵੀ ਕੰਮ ਕਰਦੇ ਆ ਅਤੇ ਇਹ ਵੀ ਇੱਥੇ ਆਪਣੀ ਡਿਊਟੀ ਇੱਥੇ ਨਿਭਾਉਣ ਆਏ ਹੈ। ਤਾਂ ਅਸੀਂ ਸਾਰੇ ਜਣੇ ਮਤਲਬ ਇਹੀ ਕੰਮ ਕਰ ਰਹੇ ਹਾਂ ਕਿ ਸਾਡੇ ਸਾਰੇ ਇਕਜੁੱਟ ਹੋ ਕੇ ਲੜਨ। ਹੁਣ ਇਕਜੁੱਟਤਾ ਬਣ ਗਈ, ਠੀਕ ਹੈ। ਜਿਹੜੀ ਤੁਹਾਨੂੰ ਪਹਿਲਾਂ ਨਜ਼ਰ ਆ ਰਹੀ ਸੀ, ਉਹ ਹੁਣ ਤੁਸੀਂ ਨਹੀਂ ਪਾਓਗੇ। ਅਤੇ ਮੈਂ ਇੱਥੇ ਦੇਖ ਰਿਹਾ, ਮੇਰੀ ਹਰ ਸਭ ਦੇ ਨਾਲ ਗੱਲ ਵੀ ਹੋ ਰਹੀ ਹੈ, ਠੀਕ ਹੈ। ਉਹ ਮਤਲਬ ਇਹ ਛੱਡਤਾ ਉਹਨਾਂ ਨੇ ਇਹ ਹੈ ਕਿ ਵੀ ਪੰਜਾਬ ਦੀ ਜਿਹੜੀ ਸਟੇਕ ਹੈ ਇਸ ਇਲੈਕਸ਼ਨ 'ਤੇ ਲੱਗੀ ਹੈ ਔਰ ਉਹ ਦਿਲੋਂ ਕੰਮ ਕਰ ਰਹੇ ਲੋਕ।
ਤੁਹਾਨੂੰ ਲੱਗਦਾ ਵੀ ਜੀ ਕੇਜਰੀਵਾਲ ਸਾਹਿਬ ਦਾ ਕਹਿ ਰਹੇ ਆ ਕਿ ਸਿੱਧੇ ਤੌਰ ਤੇ ਐਂਟਰੀ ਹੋ ਜਾਊਗੀ ਜੇ ਸੰਜੀਵ ਅਰੋੜਾ ਜਿੱਤਦੇ ਨੇ, ਰਾਜ ਸਭਾ 'ਚੋਂ ਆ ਜਾਣਗੇ, ਤੇ ਮਨਸ਼ਾ ਤੁਹਾਨੂੰ ਵੀ ਇਹੀ ਲੱਗ ਰਹੀ ਹੈ? ਤੇ ਜੇ ਇਹ ਇਸ ਤਰ੍ਹਾਂ ਹੁੰਦਾ ਤਾਂ ਉਹਦੇ ਨਾਲ ਕੀ ਪ੍ਰਭਾਵ ਪਊਗਾ ਜੇਕਰ ਉਹ ਪੰਜਾਬ ਪੋਲਿਟਿਕਸ 'ਚ ਸਿੱਧੇ ਐਂਟਰ ਹੋ ਜਾਂਦੇ ਨੇ?
ਦੇਖੋ, ਐਸਾ ਹੈ ਕਿ ਉਹਨਾਂ ਨੂੰ ਤਾਂ ਪਬਲਿਕ ਨੂੰ ਫੇਸ ਕਰਕੇ ਹੀ ਆਉਣਾ ਚਾਹੀਦਾ ਹੈ। ਜੇ ਉਹ ਕਹਿੰਦੇ ਆ ਮੈਂ ਮਾਸ ਲੀਡਰ ਹਾਂ, ਤਾਂ ਫਿਰ ਉਹਨਾਂ ਨੂੰ ਕਿਸੇ ਦੂਸਰੀ ਸਟੇਟ ਜਾ ਕੇ ਚੋਰ ਦਰਵਾਜ਼ੇ ਤੋਂ ਨਹੀਂ ਆਉਣਾ ਚਾਹੀਦਾ। ਜੇ ਉਹ ਕਹਿੰਦੇ ਆ ਨਾ ਮੈਂ ਬਹੁਤ ਬੜਾ ਲੀਡਰ ਹਾਂ, ਤਾਂ ਫਿਰ ਉਹ ਪੰਜਾਬ 'ਚ ਆ ਕੇ ਚੋਰ ਦਰਵਾਜ਼ਾ ਨਾ ਲੱਭਣ, ਠੀਕ ਹੈ, ਕਿ ਇੱਥੋਂ ਉਹ ਹੈ ਸਿਟਿੰਗ MP ਉਹਨਾਂ ਦਾ ਰਾਜ ਸਭਾ ਦਾ, ਕੋਈ ਉਹਨਾਂ ਨੂੰ ਬੰਦਾ ਨਹੀਂ ਮਿਲਿਆ ਇੱਥੇ ਕਿ ਬਈ ਜਿਹਨੂੰ ਹੋਰ ਕਿਸੇ ਨੂੰ ਲੜਾ ਲੈਂਦੇ। ਬਹੁਤ ਲੋਕ ਹੋਣਗੇ ਜਿਹੜੇ ਟਿਕਟ ਮੰਗਦੇ ਹੋਣਗੇ ਉਹਨਾਂ ਦੀ ਪਾਰਟੀ 'ਚੋਂ ਵੀ, ਉਹਨਾਂ ਨੂੰ ਇਹ ਕਿਉਂ ਕਰਨਾ ਪਿਆ? ਉਹਨਾਂ ਦੀ ਮਨਸ਼ਾ ਸੋਚਣੀ ਪਊਗੀ ਨਾ ਕਿ ਕੀ ਉਹਨਾਂ ਦੀ ਮਨਸ਼ਾ ਕੀ ਹੈ।
ਆਖਰੀ ਸਵਾਲ ਜੀ, Amethi ਦੇ ਵੋਟਰਸ ਦਾ ਤੇ ਪੰਜਾਬ ਦੇ ਵੋਟਰਸ 'ਚ ਤੁਸੀਂ ਕੀ ਫਰਕ ਦੇਖਦੇ ਹੋ? ਦੋਨਾਂ ਨੂੰ ਤੁਸੀਂ ਆਬਜ਼ਰਵ ਕਰਦੇ ਆ ਰਹੇ ਹੋ, ਜਿਹੜਾ ਤੁਹਾਡਾ ਤਜਰਬਾ ਹੈਗਾ, ਕੀ ਫਰਕ ਹੈ ਦੋਨੋਂ ਹਲਕਿਆਂ ਦੇ ਵਿੱਚ, ਦੋਨੋਂ ਸਟੇਟਾਂ ਦੇ ਪੋਲਿਟਿਕਸ ਦੇ ਵਿੱਚ ਤੇ ਵੋਟਰਸ ਦਾ ਜਿਹੜਾ ਮਾਈਂਡ ਹੁੰਦਾ ਉਹਦੇ ਬਾਰੇ?
ਨਹੀਂ, ਦੇਖੋ, ਮੈਂ ਇਹ ਕਿਉਂਕਿ ਯੂਪੀ ਪੋਲੀਟੀਕਲੀ ਬਹੁਤ ਅਵੇਕਨ ਹੈ, ਬਹੁਤ ਜਾਗਰੂਕ ਲੋਕ ਹੈ। ਜਿਵੇਂ ਤੁਸੀਂ ਬਿਹਾਰ ਚਲੇ ਜਾਓਗੇ, ਬਿਹਾਰ ਵੀ ਬੜੇ ਅਵੇਕ ਨੇ ਦੇ ਉਹਨਾਂ ਨੂੰ ਮਤਲਬ ਲੱਗਦਾ ਹੈ ਕਿ ਸਾਡਾ ਜਿਹੜਾ ਰਿਪਰੈਜ਼ੈਂਟੇਟਿਵ ਹੈ ਉਹ ਜ਼ਿਆਦਾ ਕੰਮ ਕਰੇ। ਮੈਂ ਦੇਖਿਆ ਕਿ ਭਾਰਤ ਭੂਸ਼ਣ ਆਸ਼ੂ ਨੇ ਜਿਵੇਂ ਯੂਪੀ ਦੇ ਨੁਮਾਇੰਦਾ ਕੰਮ ਕਰਦਾ, ਉੱਦਾਂ ਹੀ ਕੰਮ ਕਰਦਾ, ਖੁਦ ਫੋਨ ਚੱਕਦਾ ਸੀ, ਖੁਦ ਇਹ ਕਰਦਾ ਸੀ। ਇਹ ਬਹੁਤ ਬੜੀ ਮਤਲਬ ਗੱਲ ਹੁੰਦੀ ਹੈ ਕਿ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਤਾਂ ਖੁਦ ਤੁਹਾਡੇ ਨਾਲ ਗੱਲ ਕਰੇ, ਐਕਸੈਸੀਬਲ ਹੈ, ਤਾਂ ਇਹ ਮੇਨ ਗੱਲ ਹੈ। ਅਤੇ ਆਸ਼ੂ ਦੀ ਐਕਸੈਸੀਬਿਲਟੀ 'ਚ ਕਦੇ ਵੀ ਮੈਂ ਦੇਖਿਆ ਨਹੀਂ ਕਿ ਕਦੇ ਫਰਕ ਹੈ। ਹੁਣ ਜਿਹੜੇ ਕੈਂਡੀਡੇਟ ਹੈ ਸਾਹਮਣੇ, ਤਾਂ ਮੈਂ ਸੁਣਿਆ ਕਿ ਗੁੜਗਾਉਂ ਰਹਿੰਦੇ ਹੈ, ਤਾਂ ਕਿੰਨੇ ਦਿਨ ਦੇਣਗੇ, ਕਿੰਨੇ ਦਿਨ ਨਹੀਂ ਦੇਣਗੇ, ਕਿਉਂਕਿ ਇੱਥੇ MLAs ਦਾ ਬੜਾ ਰੋਲ ਹੈ, ਠੀਕ ਹੈ। MPs ਤਾਂ ਚਲੋ ਇੱਕ ਕੋਈ ਪਾਰਲੀਮੈਂਟ ਦੇ ਪ੍ਰਤੀ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਬੜਾ ਕੰਮ ਹੈ, ਲੇਕਿਨ MLA ਹੈ ਜਿਹੜਾ ਡੇ ਟੂ ਡੇ ਲੋਕਾਂ ਦੇ ਵਿੱਚ ਉਹਨਾਂ ਨੂੰ ਵਿਚਰਨਾ ਚਾਹੀਦਾ। ਅਤੇ ਇਹ ਮੇਰਾ ਹੈ ਕਿ ਆਸ਼ੂ ਜੀ is accessible person, ਅਤੇ ਉਹਨੂੰ ਜੋ ਲੋਕ ਚੁਣਨਗੇ ਤਾਂ ਇਹ ਸੋਚਣਗੇ ਅਸੀਂ ਜਿਹੜੀ ਪਿੱਛੇ ਗਲਤੀ ਕੀਤੀ ਸੀ ਉਹਨੂੰ ਸੁਧਾਰ ਰਹੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕਰ ਰਹੇ ਸੀਗੇ ਅਸੀਂ ਕਿਸ਼ੋਰੀ ਲਾਲ ਸ਼ਰਮਾ ਜੀ ਦੇ ਨਾਲ, Amethi ਤੋਂ ਮੈਂਬਰ ਆਫ ਪਾਰਲੀਮੈਂਟ ਨੇ, ਤੇ ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜਿਹੜੇ ਕਿਉਂਕਿ ਜੰਮਪਲ Ludhiana ਦੇ ਨੇ, Ludhiana ਦਾ ਹੀ ਅਜੇ ਵੀ ਇਹਨਾਂ ਦਾ ਵੋਟ ਹੈਗਾ, ਤੇ ਇਸ ਵੇਲੇ ਇਹਨਾਂ ਦੀ ਬਤੌਰ ਕਹਿ ਲਓ ਕਿ ਬੇਸ਼ੱਕ Congress ਵੱਲੋਂ ਕਿਉਂਕਿ ਬਹੁਤ ਵੱਡਾ ਨਾਮ ਹੈਗਾ, ਇਸ ਕਰਕੇ ਵੀ ਡਿਊਟੀ ਲਾਈ ਹੈ, ਪਰ ਇਹ ਮੰਨਦੇ ਨੇ ਕਿ ਮੇਰਾ ਫਰਜ਼ ਵੀ ਸੀਗਾ ਕਿਉਂਕਿ Ludhiana 'ਚ ਇਲੈਕਸ਼ਨ ਹੋ ਰਹੀ ਹੈ ਤੇ ਮੈਂ Ludhiana ਦਾ ਵੋਟਰ ਹੋਣ ਦੇ ਨਾਤੇ ਵੀ ਆਪਣੀ ਪਾਰਟੀ ਨੂੰ ਸਟਰੈਂਥਨ ਕਰਨ ਦੇ ਲਈ ਇੱਥੇ ਪਹੁੰਚਿਆ। ਫਿਲਹਾਲ 19 ਤਰੀਕ ਨੂੰ ਕਿਸ ਤਰ੍ਹਾਂ ਦਾ ਫਤਵਾ ਦਿੰਦੇ ਨੇ ਲੁਧਿਆਣਾ ਵੈਸਟ ਦੇ ਜਿਹੜੇ ਵੋਟਰਸ ਨੇ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ। ਲੁਧਿਆਣਾ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.